ਕਰੋੜ ਰੁਪਏ ਤਾਂ ਗਿੱਪੀ ਨੇ ਦਿੱਤਾ, ਕਰੋੜ ਰੁਪਏ ਦਲਜੀਤ ਨੇ ਭੇਜਤਾ, ਕਰੋੜ ਰੁਪਏ ਨੇ ਭੇਜਤਾ।
ਅੱਛਾ।
ਮੈਂ ਕਿਹਾ ਯਾਰ, ਉਹਨਾਂ ਨੂੰ ਜਾ ਕੇ ਪੁੱਛ ਲਓ।
ਅੱਛਾ।
ਮੈਂ ਨਾ ਤਾਂ ਇਦਾਂ ਪੈਸੇ ਮੰਗੇ ਨੇ, ਨਾ ਮੈਂ ਇਦਾਂ ਕਿਸ ਤੋਂ ਲੈਣੇ ਨੇ। ਦਲਜੀਤ ਨੇ ਜ਼ਰੂਰ ਮੈਨੂੰ ਪੰਜ ਲੱਖ ਰੁਪਏ ਭੇਜਿਆ ਜਦੋਂ ਮੈਂ ਗਾਣਾ ਕੀਤਾ। ਮੈਂ ਬਹੁਤ ਉਹਨੂੰ ਮਨਾ ਕੀਤਾ, ਦਲਜੀਤ ਤੂੰ ਜਿਵੇਂ ਖੜਾ ਹੋਇਆ ਨਾ, ਤੂੰ ਸਾਰੀ ਇੰਡਸਟਰੀ ਖੜੀ ਕਰਤੀ, ਮੈਨੂੰ ਨਹੀਂ ਪੈਸੇ ਚਾਹੀਦੇ। ਪਰ ਦਲਜੀਤ ਨੇ ਧੱਕੇ ਨਾਲ, ਨਹੀਂ ਭਾਜੀ, ਅੱਜ ਤੱਕ ਕੋਈ ਵੀ ਬੰਦਾ ਗਾਣਾ ਕਰਦਾ ਹੈ, ਪੈਸੇ ਦੇਣੇ ਸੀ, ਉਹਦੀ ਵਡਿਆਈ ਹੈ ਇਹ। ਉਹਨੇ ਬੜੇ ਤਰੀਕੇ, ਨਹੀਂ ਭਾਜੀ ਤਾਂ ਕੋਈ ਵੀ ਗਾਉਂਦਾ ਸੀ, ਦੇਣੇ ਸੀ। ਤੁਸੀਂ ਤਾਂ ਸਾਡੇ ਵੱਡੇ ਭਰਾ ਹੋ, ਤੁਹਾਨੂੰ ਤਾਂ ਦੇਖ ਦੇਖ ਕੇ ਅਸੀਂ ਪੱਗਾਂ ਬੰਨ੍ਹਣੀਆਂ ਸ਼ੁਰੂ ਕੀਤੀਆਂ, ਤੁਹਾਨੂੰ ਦੇਖ ਦੇਖ ਕੇ ਤਾਂ ਅਸੀਂ ਗਾਉਣਾ ਸ਼ੁਰੂ ਕੀਤਾ, ਤੇ ਤੁ- ਤੁ- ਤੁਹਾਡੇ ਲਈ ਤਾਂ ਸਾਨੂੰ ਵੱਧ ਕਰਨਾ ਚਾਹੀਦਾ, ਪਰ ਅਸੀਂ ਸਾਨੂੰ ਪਤਾ ਸੀ ਤੁਸੀਂ ਕਿਹਾ ਮੈਨੂੰ ਪੈਸੇ ਨਹੀਂ ਚਾਹੀਦੇ, ਮੈਨੂੰ ਕੰਮ ਚਾਹੀਦਾ, ਅਸੀਂ ਕੰਮ ਦੇ ਅਕੋਰਡਿੰਗ ਤੁਹਾਨੂੰ ਪੈਸੇ ਦੇ ਰਹੇ ਹਾਂ।
ਠੀਕ ਹੈ। ਤੇ ਇਹ ਸਭ ਉਹ ਵੀਡੀਓ ਦੇ ਹੋਣ ਤੋਂ ਬਾਅਦ ਉਹਨਾਂ ਦਾ?
ਉਹ ਤੋਂ ਬਾਅਦ।
ਉਸ ਤੋਂ ਬਾਅਦ।
ਕਿਉਂਕਿ ਉਦੋਂ ਪਹਿਲਾਂ ਮੈਂ ਕਿਸੇ ਨੂੰ ਕਿਹਾ ਵੀ ਨਹੀਂ।
ਠੀਕ ਹੈ ਜੀ।
ਕੁਝ ਆਰਟਿਸਟਾਂ ਨੂੰ ਕਿਹਾ, ਜਿਨ੍ਹਾਂ ਨੂੰ ਮੈਂ ਕਿਹਾ, ਉਹਨਾਂ ਨੇ ਮੈਨੂੰ ਬੜੇ ਤਰੀਕੇ ਨਾਲ ਲਪੇਟ ਕੇ ਮੈਨੂੰ ਇਦਾਂ ਫੜਾ ਤੇ ਵੀ ਨਾ ਜੀ, ਆਪਾਂ ਹਲੇ ਨਹੀਂ ਜੀ, ਐ ਨਹੀਂ ਜੀ, ਉਹ ਨਹੀਂ। ਲੋਕ ਕਹਿੰਦੇ ਨੇ ਕਿ ਮੈਂ ਨਾ ਬੜੀਆਂ ਵੀਡੀਓ ਦੇਖੀਆਂ ਆਪਣੇ ਇਹ ਵੀਡੀਓ ਵਾਇਰਲ ਹੋਣ ਤੋਂ ਬਾਅਦ ਕਿ ਨਿੱਕੂ ਸਾਡਾ ਭਰਾ, ਨਿੱਕੂ ਸਾਨੂੰ ਦੱਸ ਦਿੰਦਾ, ਇਹਨੂੰ ਇਦਾਂ ਜਾਣ ਦੀ ਲੋੜ ਕੀ ਸੀ, ਉੱਥੇ ਜਾਣ ਦੀ ਲੋੜ ਕੀ ਸੀ, ਇੱਥੇ ਜਾਣ ਦੀ ਲੋੜ ਕੀ ਸੀ, ਇਹਨੂੰ ਭਟਕਣ ਦੀ ਲੋੜ ਕੀ ਸੀ।
ਅੱਛਾ। ਅੱਛਾ।
ਮੈਂ ਤਾਂ ਬਹੁਤ ਲੋਕਾਂ ਨੂੰ ਕਿਹਾ ਸੀ, ਬਹੁਤ ਲੋਕਾਂ ਕੋਲ ਸੁਨੇਹੇ ਭੇਜੇ ਸੀ। ਸਗੋਂ ਉਲਟਾ ਬਾਹਰੋਂ ਤਾਂ ਮੈਨੂੰ ਇਹ ਸੁਣਨ ਨੂੰ ਮਿਲਿਆ ਕਿ ਨਿੱਕੂ ਯਾਰ, ਤੂੰ ਵਾਪਸ ਉੱਥੇ ਫ- ਮੇਰੇ ਕਿਸੇ ਦੋਸਤ ਨੇ ਫੋਨ ਕੀਤਾ ਕਿ ਤੂੰ ਬਾਹਰ ਵਾਪਸ ਫੋਨ ਨਾ ਕਰੀ, ਉੱਥੇ ਉਹ ਤੇਰੀ ਗੱਲ ਚੱਲਦੀ ਆ ਕਿ ਨਿੱਕੂ ਤਾਂ ਨਸ਼ੇ ਕਰਦਾ, ਨਿੱਕੂ ਨੂੰ ਪੈਸੇ ਨਾ ਭੇਜੋ।